ਪਨੀਰ ਨਹੀਂ ਮਿਲਿਆ ਤਾਂ ਰਿਸ਼ਤੇਦਾਰਾਂ ਲਈ ਲਗਾ ਦਿੱਤੇ ਖੋਏ ਦੇ ਕੁਲਚੇ ਤੇ ਹੁਣ ਖੋਏ ਦੇ ਕੁਲਚੇ ਲਗਾਉਣਾ ਹੀ ਬਣ ਗਿਆ ਹੈ ਇਸ ਵਿਅਕਤੀ ਦਾ ਰੋਜ਼ਗਾਰ ਹਰ ਕਿਸੇ ਨੇ ਅਮਰਸਰੀ ਆਲੂ ਗੋਭੀ ਪਨੀਰ ਵਾਲੇ ਕੁਲਚੇ ਦਾ ਸਵਾਦ ਤਾਂ ਚੱਖਿਆ ਹੋਵੇਗਾ ਲੇਕਿਨ ਬਟਾਲਾ ਚ ਇੱਕ ਖਾਸ ਕਿਸਮ ਦਾ ਕੁਲਚਾ ਨਾਨ ਮਿਲਦਾ ਹੈ ਜੋ ਖੋਏ ਨਾਲ ਤਿਆਰ ਹੁੰਦਾ ਹੈ ਤੇ ਇਸ ਖੋਏ ਵਾਲੇ ਕੁਲਚੇ ਦੇ ਚਰਚੇ ਦੂਰ ਦੂਰ ਤੱਕ ਹਨ ਬਟਾਲਾ ਦਾ ਆਨੰਦ ਕੁਮਾਰ ਨੰਦੀ ਜੋ ਕਦੇ ਕੁਲਚੇ ਦੀ ਰੇੜੀ ਲਗਾਉਂਦਾ ਸੀ ਹੁਣ ਕੁਲਚਿਆਂ ਦੀ ਛੋਟੀ ਜਿਹੀ ਦੁਕਾਨ ਚਲਾ ਰਿਹਾ ਹੈ ਤੇ ਇਸ ਕੋਲ ਹੁਨਰ ਹੈ ਵੱਖ ਤਰ੍ਹਾਂ ਦੇ ਨਾਨ ਬਣਾਉਣ ਦਾ ਖੋਏ ਦੇ ਕੁਲਚੇ ਲਗਾਉਣ ਵਾਲਾ ਆਨੰਦ ਕੁਮਾਰ ਬਟਾਲਾ ਦਾ ਇਕਲੌਤਾ ਕਾਰੀਗਰ ਹੈ ਜਿਸ ਦੇ ਖੋਏ ਦੇ ਕੁਲਚੇ ਬਹੁਤ ਹੀ ਮਸ਼ਹੂਰ ਹੋ ਚੁੱਕੇ ਹਨ ਆਓ ਤੁਹਾਨੂੰ ਦਿਖਾਉਂਦੇ ਹਾਂ ਸਾਡੀ ਇਹ ਪਟਾਲਾ ਤੋਂ ਵਿਸ਼ੇਸ਼ ਰਿਪੋਰਟ ਜਿਹਨਾਂ ਗੈਸਟ ਆਏ ਹੀ ਵਾਰੂ ਤੇ ਉਹਨਾਂ ਦੇ ਨਾਲ ਵੀ ਅੱਗੋਂ ਉਹਨਾਂ ਦੇ ਗੈਸਟ ਆਏ ਰਹੀ ਉਹ ਜਗਦਮਾਗੇ ਮੇਰੀ ਦੁਕਾਨ ਤੇ ਰੇੜੀ ਤੇ ਤੇ ਮੈਂ ਦੇਖਿਆ ਵੀ ਮੇਰੇ ਕੋਲ ਹੁਣ ਖਾਇਦ ਸਮਾਨ ਕੋਈ ਨਹੀਂ ਹੈਗਾ ਤੇ ਮੈਂ ਭੱਜ ਕੇ ਮੈਂ ਕਿਹਾ ਚੱਲ ਪਨੀਰ ਲੈ ਕੇ ਆਉਣਾ ਵਾ ਆਲੂ ਵਗੈਰਾ ਖਤਮ ਹੋ ਗਏ ਦੇ ਹੀ ਮੈਂ ਕਿਹਾ ਚੱਲ ਪਨੀਰ ਲੈ ਕੇ ਆਏ ਨਾ ਉਹ ਪਨੀਰ ਵਾਲਾ ਕਹਿੰਦਾ ਉਹ ਜਿਹੜੇ ਕੋਲ ਲੈਣ ਗਿਆ ਉਹ ਕਹਿੰਦਾ ਪਨੀਰ ਹੈ ਨਹੀਂ ਖੋਇਆ ਹੈਗਾ ਇਹ ਖੋਇਆ ਲੈ ਜਾ ਮੈਂ ਕਿਹਾ ਖੋਇ ਵਾਲੇ ਨਾਲ ਕਹਿੰਦਾ ਲੈ ਇਹ ਚ ਵੀ ਲੂਣ ਮਰਚ ਪਾ ਤੂੰ ਗਰੀ ਗਰ ਹੈਗਾ ਵਾ ਬਣਾ ਲੈਣਾ ਤੂੰ ਮੈਂ ਕਿਹਾ ਚਲੋ ਦੇ ਦਿਓ ਤੁਸੀਂ ਮੈਂ ਉਹਦੇ ਕੋ 200 ਗ੍ਰਾਮ ਖੋਆ ਲੈ ਆਂਦਾ ਤੇ ਉਹ ਮੈਂ ਆਪਣੇ ਪਾ ਕੇ ਨਮਕ ਨੂੰ ਚੈੱਕ ਕੀਤਾ ਆਪਣੇ ਬਣਾ ਕੇ ਰੈਸਪੀ ਤੇ ਮਸਾਲੇ ਉਦੋਂ ਮੇਰੇ ਕੋਲ ਪੂਰੇ ਮਸਾਲੇ ਨਹੀਂ ਹੈਗੇ ਫਿਰ ਮੈਂ ਉਹ ਬਣਾ ਕੇ ਉਹਨਾਂ ਨੂੰ ਇੱਕ ਇੱਕ ਪੀਸ ਲਾਇਆ ਉਹ ਕਹਿੰਦਾ ਬਹੁਤ ਵਧੀਆ ਤੁਸੀਂ ਹੋਰ ਲੈ ਗਿਆ ਇਹਦੇ ਨਾਲ ਦੇ ਲਾਇਆ ਇਹ ਤਾਂ ਬਗੈਰ ਛੋਲਿਆਂ ਤੋਂ ਵੀ ਖਾਦੇ ਜਾ ਰਹੇ ਆ ਬਸ ਉਦੋਂ ਦਾ ਫਿਰ ਮੈਂ ਇਹਦੇ ਵਿੱਚ ਆਪਣੀ ਕਾਰਗਰੀ ਹੋਰ ਲਗਾਈ ਵੀ ਆਪਣੇ ਮਸਾਲੇ ਫਿਟ ਕੀਤੇ ਵੀ ਇਹਦੇ ਵਿੱਚ ਕਿੰਨੀ ਕੈਲਰੀ ਹੋਣੀ ਚਾਹੀਦੀ ਕਿੰਨੀ ਨਹੀਂ ਹੋਣੀ ਚਾਹੀਦੀ ਉਹਦੇ ਨਾਲ ਫਿਰ ਇਹ ਆਪਣਾ ਕੋਚਾ ਤਿਆਰ ਕੀਤਾ ਹੈ। ਸਾੰਨੇ 40 ਸਾਲ ਹੋ ਗਏ ਆ। ਤਾਂ ਜੇ ਆਪਣੇ ਵੱਲੋਂ ਜਿਹੜਾ ਆਣ ਆਪਣੇ ਦਿਮਾਗ ਨਾਲ ਹੀ ਨਾ ਮੇਰੇ ਰਿਸ਼ਤੇਦਾਰ ਆਏ ਦੇ ਹੀ ਉਹਨਾਂ ਨੂੰ ਖਵਾਣਾ ਸੀ ਤੇ ਯਾਰ ਅਸ ਵੀ ਬਣਨੀ ਕੁਝ ਇਹ ਲੱਗਦੇ ਲੱਗਦੇ ਆ। ਜਿਨ੍ਹਾਂ ਨੇ ਜਨ ਜੀ ਦੋ ਕੋਚੇ ਖਾਣੇ ਆ ਨਾ ਉਹਨਾਂ ਨੇ ਫੈਮਿਲੀ ਦੇ ਵਿੱਚ ਹਾਹਾ ਭਾਬੇ ਇੱਕ ਲਾਸਟ ਵਾਲੀ ਖਾ ਕੇ ਇੱਕ ਜਣਾ ਹਲੂਆਲੇ ਤੋਂ ਬਾਅਦ ਇਹ ਲਾਲੂਆਲਾ ਖਾਣਾ ਮੁੜ ਕੇ ਇਹਦਾ ਟੇਸ ਜਾਣਗੇ ਸਾਰਾ ਟੇਸ ਇਹਦਾ ਖੁਸ਼ ਦੇ ਰੇ ਤੇ ਦੇਖੋ ਕੀ ਉਹਦਾ ਸਪான்ਸਰ ਹੈ ਮੇਰੇ ਅੱਗੇ ਬ੍ਰਦਰ ਵੀ ਹੈ ਕਈਆਂ ਨੇ ਸ਼ੁਰੂ ਕੀਤੇ ਸੀ ਇੱਥੇ ਰੇੜੀਆਂ ਦੇ ਵੀ ਵੀ ਮੈਂ ਤੁਹਾਨੂੰ ਲੱਗ ਦਿੰਦਾ ਤੇ ਉਹਨਾਂ ਨੇ ਉਹਨਾਂ ਕੋ ਨਹੀਂ ਲੱਗੀ ਹੈ ਜੇ ਲੱਗਦੇ ਸੀ ਉਹ ਪਾੜ ਜਾਂਦੇ ਸੀ ਨਾਲ ਜਰਾ ਖੁਆ ਪੰਜਾ ਆਪਣੇ ਪਿਆਜ਼ ਵਗੈਰਾ ਸਭ ਕੁਝ ਅਲੀ ਮਰਚੀ ਦੀਦਾ ਦਵਨ ਆਲੂ ਨਹੀਂ ਬਿੰਦੇ ਨੇ ਨਹੀਂ ਆਲੂ ਕੋਈ ਚਾਏ ਤੇ ਕਹਿ ਦਿੰਦੇ ਆ ਕਈ ਥੋੜਾ ਜਿਹਾ ਵਿੱਚ ਆਲੂ ਵੀ ਪਾ ਦੇਉਂਗਾ